ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ ਜਿਹੜੀ ਵੈਬ ਸੀਰੀਜ਼ ਤੁਸੀਂ YouTube channel Chacha Bishna TV channel ਤੇ ਦੇਖ ਰਹੇ ਹੋ, ਹੁਣ ਲੱਗੇਗੀ ਪੈਨਸ਼ਨ, ਤੇ ਉਹਦੇ ਜਿਹੜਾ ਐਪੀਸੋਡ ਹੈ, ਜਿਹੜੇ ਅੱਗੋਂ ਪਾਰਟ ਜਿਹੜੇ ਬਣ ਰਹੇ ਆ, ਤੇ ਅੱਜ ਫੇਰ ਅਸੀਂ ਜੱਲੇਵਾਲ ਦੇ ਪਰਿਵਾਰ ਦੇ ਵਿੱਚ ਅਸੀਂ ਪਿੰਡ 'ਚ ਪਹੁੰਚੇ ਆ। ਸਰਦਾਰ ਸੂਬੇਦਾਰ ਬਲਵਿੰਦਰ ਸਿੰਘ ਜੀ ਦੇ ਘਰੇ ਅੱਜ ਫੇਰ ਪਹੁੰਚੇ ਆ ਤੇ ਉੱਥੇ ਨਾਲ ਅੱਜ ਕਾਂਸ਼ੀ ਰਾਮ ਚੰਨ ਜੀ ਤੇ ਸਾਬੀ ਅਟਵਾਲ ਜੀ, ਜਿਨ੍ਹਾਂ ਤੁਸੀਂ ਜਾਣਦੇ ਹੋ, ਅੱਜ ਇਹ ਫੇਰ ਸਾਡੀ ਫਿਲਮ ਦੇ ਵਿੱਚ ਹਿੱਸਾ ਬਣੇ ਨੇ। ਔਰ ਬਾਕੀ ਪਾਤਰ ਤੁਸੀਂ ਸਾਰੇ ਜਾਣਦੇ ਹੋ, ਗਿੱਲ ਵੈਲੀ, ਡੌਨ ਅਮਲੀ, ਗੋਰਾ ਨਾਗੋਕੇ, ਜਗਜੀਤ ਗੱਬਰ, ਭਿੰਦਰ ਸੋਨਾ ਤੇ ਮਨਵੀਰ, ਤੁਸੀਂ ਸਾਰਿਆਂ ਨੂੰ ਤਾਂ ਵੇਖਿਆ ਹੀ ਹੈ, ਪਰ ਅੱਜ ਆ ਨਵੇਂ ਪਾਤਰ ਸਾਡੇ ਨਾਲ ਜੁੜੇ ਨੇ। ਚੰਨ ਭਾਜੀ ਨੂੰ ਅਕਸਰ ਤੁਸੀਂ ਮੇਰੀਆਂ ਫਿਲਮਾਂ 'ਚ ਦੇਖਦੇ ਹੋ ਤੇ ਚੰਨ ਭਾਈ ਦੇ ਗਾਣਿਆਂ 'ਚ ਤੁਸੀਂ ਮੈਨੂੰ ਦੇਖਦੇ ਹੋ, ਤੇ ਸਾਬੀ ਅਟਵਾਲ ਨਾਲ ਕਾਫੀ ਫਿਲਮਾਂ ਕੀਤੀਆਂ ਤੇ ਭਾਜੀ ਹੁਣੀ ਨਿਊਜ਼ ਵੀ ਕਰਦੇ ਨੇ। ਤੇ ਇੱਕ ਜਿਹੜੀ ਮੇਰੀ ਨੂੰਹ ਜਿਹੜੀ ਆ, ਕਪੱਤੀ ਨੂੰਹ, ਉਹ ਤੁਸੀਂ ਆ ਵੇਖ ਹੀ ਲਈ ਹੈ, ਤੇ ਇਹਨਾਂ ਦਾ ਵੀ ਬਹੁਤ ਵਧੀਆ ਜਿਹੜਾ ਸੀਰੀਅਲ 'ਚ ਚੱਲ ਰਿਹਾ ਅਸ਼ਮੀਤ ਜੀ, ਇਹ ਉਚੇਚੇ ਤੌਰ ਤੇ ਸਾਡੇ ਨਾਲ ਚੱਲਦੇ ਹੀ ਆ ਰਹੇ ਨੇ, ਅੱਗੋਂ ਵੀ ਚੱਲਦੇ ਰਹਿਣਗੇ।